Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗਾ ਬੂਟਾ ਸਿੰਘ ਰੋਡ ਤੇ, ਜਿੱਥੇ ਕਿ ਦੋ ਇੱਥੇ ਫੈਕਟਰੀਆਂ, ਬਲੇਡਾਂ ਵਾਲੀਆਂ ਫੈਕਟਰੀਆਂ ਤੇ ਇੱਕ ਕੰਬਾਈਨ ਫੈਕਟਰੀ ਜੋ ਇੱਥੇ ਬਣੀ ਹੋਈ ਹੈ। ਅ, ਦੇਖ ਸਕਦੇ ਹੋ ਗੋਇਲ ਐਗਰੋ ਜੋ ਫੈਕਟਰੀ ਇੱਥੇ ਬਣੀਆਂ ਹੋਈਆਂ ਨੇ। ਇੱਥੇ ਮਤਲਬ ਕਾਫੀ ਜੋ ਲੋਕ ਆਪਾਂ ਕਹੀਏ ਇੱਥੇ ਕੰਮ ਕਰਦੇ ਨੇ। ਤਕਰੀਬਨ ਇੱਥੇ ਇੱਕ ਮਸਲਾ ਹੈ ਕਿ ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਇੱਥੇ ਬਹੁਤ ਭਾਰੀ ਜੋ ਚੋਰੀ ਹੋਈ ਹੈ। ਜੋ ਵੈਲਡਿੰਗ ਵਾਲੀਆਂ ਤਾਰਾਂ ਨੇ ਜਾਂ ਕੰਪਿਊਟਰ ਹੈ, ਲੈਪਟਾਪ ਹੈ, ਉਹ ਇੱਥੋਂ ਚੋਰੀ ਕੀਤਾ ਗਿਆ। ਜਿਹੜੀ ਬਾਕੀ ਦੀ ਜਾਣਕਾਰੀ ਆਪਾਂ ਦੇ ਜੋ ਮਾਲਕ ਨੇ, ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਸੋ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਵਾਂਗੇ ਵੀ ਇੱਕ ਵਾਰ ਜ਼ਰੂਰ ਇਹ ਦਿਖਾਣ ਇੱਥੋਂ ਜੋ ਫੈਕਟਰੀਆਂ ਬਣੀਆਂ ਹੋਈਆਂ ਨੇ, ਤੇ ਤੁਹਾਨੂੰ ਮੈਂ ਅੰਦਰ ਵੀ ਲੈ ਕੇ ਜਾਵਾਂਗੀ ਇਸ ਫੈਕਟਰੀ ਦੇ। ਇਹ ਕੰਬਾਈਨਾਂ ਦੀ ਫੈਕਟਰੀ ਬਣੀ ਹੋਈ ਹੈ, ਜਿੱਥੇ ਕਿ ਕਾਫੀ ਆਪਾਂ ਤੁਹਾਨੂੰ ਦਿਖਾਵਾਂਗੇ ਤਾਰਾਂ ਜਦੋਂ ਨੁਕਸਾਨ ਇੱਥੇ ਜੋ ਕੀਤਾ ਗਿਆ ਹੈ। ਇੱਥੇ ਜੋ ਵਰਕਰ ਲੋਕ ਨੇ ਉਹ ਕੰਮ ਵੀ ਕਰ ਰਹੇ ਨੇ। ਇੱਥੇ ਜੋ ਵੈਲਡਿੰਗ ਸੈੱਟ ਦੀਆਂ ਤਾਰਾਂ ਨੇ, ਉਹਦਾ ਨੁਕਸਾਨ ਕੀਤਾ ਗਿਆ ਹੈ। ਤੁਹਾਨੂੰ ਜੋ ਜਿਹੜੀਆਂ ਵੈਲਡਿੰਗ ਵਾਲੀਆਂ ਤਾਰਾਂ ਨੇ, ਉਹ ਵੀ ਇੱਥੋਂ ਕੱਟ ਕੇ ਲੈ ਗਏ ਨੇ।
ਨਾ ਉਹ ਇਹ
ਤਾਰਾਂ ਕਿੰਨੀਆਂ ਮੋਟੀਆਂ ਹੁੰਦੀਆਂ ਨੇ, ਉਹ ਵੀ ਨਹੀਂ ਛੱਡੀਆਂ ਉਹਨਾਂ ਨੇ।
ਉਹ ਕੋਈ ਸਾਹਮਣੇ ਮਾਰੀ ਕੋਈ ਸਮਾਨ ਨਾ ਕੁਝ ਹੁੰਦਾ ਨਹੀਂ।
ਜਿੰਦਾ ਤੋੜ ਕੇ ਜੋ ਇਸ ਦਫ਼ਤਰ ਬਣਿਆ ਹੋਇਆ ਸੀਗਾ, ਜਿੰਦਾ ਤੋੜ ਕੇ ਜੋ ਇੱਥੇ ਦਫ਼ਤਰ ਦੇ ਵਿੱਚ ਵੜੇ ਨੇ।
ਕੋਈ ਨਗਦੀ ਵਗੈਰਾ ਵੀ ਨਹੀਂ ਸੀ ਹੈਗੀ।
ਨਾ, ਨਗਦੀ ਕੋਈ ਨਹੀਂ।
ਇਹ ਤਾਂ ਛੱਡ ਗਿਆ ਜੀ।
ਕੋਈ ਕੈਸ਼ ਵਗੈਰਾ ਤਾਂ ਨਹੀਂ ਕੁਝ ਲੈ ਕੇ ਗਏ ਜੀ ਹੋਰ?
ਨਾ ਜੀ ਨਾ, ਕੈਸ਼ ਉਰੇ ਹੁੰਦਾ ਨਹੀਂ, ਕੈਸ਼ ਕੋਈ ਨਹੀਂ।
ਅੱਛਾ, ਕਿਹੜੇ ਕਿਹੜਾ ਕਿਹੜਾ ਸਮਾਨ ਇੱਥੋਂ ਲੈ ਕੇ ਗਏ ਨੇ?
ਵੀ ਯਾਨੀ ਕਿ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਹਨ, ਉਹੀ ਲੈ ਚੱਕੀਆਂ ਇਹਨਾਂ ਨੇ।
ਹਾਂ, ਉਹ ਚੱਕੇ ਨੇ। ਬਾਕੀ
ਕਿਹੜਾ ਕਿਹੜਾ ਸਮਾਨ ਚੱਕਿਆ ਗਿਆ ਜੀ ਇੱਥੋਂ?
ਇੱਥੋਂ ਇੱਕ ਤਾਂ ਲੀਡਾਂ ਇਹਦੀਆਂ ਵੈਲਡਿੰਗ ਸੈੱਟ ਦੇ ਛੇ
ਹਾਂ।
ਹਾਂ।
ਅੱਛਾ।
ਤੇ ਇੱਕ ਮੀਟਰ ਦਾ ਮੀਟਰ ਲੈ ਕੇ ਗਿਆ ਸੀ,
ਹੂੰ।
ਹੂੰ
ਉਹ ਉਹਦਾ ਚੱਕਰ ਅਲਮਾਰੀ ਤੋਂ ਲੈ ਗਿਆ, ਲੇਕਿਨ ਉਹ ਬਾਹਰ ਕਮੈਨ ਦੇ ਟਾਇਰ ਤੇ ਧਰਤਾ, ਉਹ ਲੈ ਕੇ ਜਾਣਾ ਭੁੱਲ ਗਿਆ।
ਹੂੰ
ਲੀੜਾਂ ਕੋਠੇ ਦਰਵਾਜ਼ੇ ਉੱਪਰ ਸਿੱਟਦੀਆਂ
ਅੱਛਾ।
ਅੱਛਾ।
ਛੇ ਲੀੜਾਂ ਸਰ।
ਵੀ ਇਹ ਅ- ਚੋਰ ਆਇਆ ਕਿੰਨੇ ਟਾਈਮ, ਕਿੰਨਾ ਕੁ ਸੀ ਜਦੋਂ ਇਹਨੇ ਐਂਟਰੀ ਕੀਤੀ ਹੈ?
ਉਹ ਉਹ 'ਚ ਸੀਟੀ ਕੈਮਰੇ 'ਚ ਅੱਠ ਵੱਜ ਇੱਕ ਵੱਜ ਕੇ ਅੱਠ ਮਿੰਟ ਦਿਖਾ ਰਿਹਾ ਅੰਦਰ ਵੜ
ਅੱਛਾ, ਰਾਤ ਦੇ ਇੱਕ ਵਜੇ ਐਂਟਰੀ ਹੁੰਦੀ ਹੈ।
ਅੱਛਾ, ਰਾਤ ਦੇ ਇੱਕ ਵਜੇ ਦੀ ਗੱਲ ਹੈ ਇਹ।
ਔਰ ਇਹ ਇਕੱਲਾ ਹੀ ਸੀ?
ਇਕੱਲੇ ਹੀ ਅੰਦਰ ਤਾਂ ਸਾਡੇ ਦਾ।
ਔਰ
ਉਹ ਅੰਦਾਜ਼ਾ ਕਿੰਨਾ ਵੀ ਬਾਕੀ ਬਾਹਰ ਕਿੰਨੇ ਕੁ ਜਣੇ ਹੋਣੇ ਜਾਂ ਕੁਛ ਤੁਹਾਨੂੰ?
ਬਾਹਰ ਉਹ ਪਰਲੀ ਫੈਕਟਰੀ 'ਚ ਇੱਕ ਬੰਦਾ ਦਿਖਾ ਰਿਹਾ ਨਾਲ
ਅੱਛਾ।
ਅੱਛਾ, ਵੀ ਨਾਲ ਇੱਕ ਹੋਰ ਸੀ।
ਵੀ ਬਾਹਰੋਂ ਉਹਨੇ ਨਾ ਐਲ ਸੀ ਡੀ ਫੜਾਈ ਹੈ।
ਅੱਛਾ।
ਅੱਛਾ, ਬਾਹਰ ਐਲ ਸੀ ਡੀ ਕਿਸੇ ਨੂੰ ਫੜਾਈ, ਯਾਨੀ ਕਿ ਉਹ ਬੰਦਾ ਕੈਮਰੇ 'ਚ ਨਹੀਂ ਆਇਆ ਹੈਗਾ ਜਿਹੜਾ ਕੋਈ ਬਾਹਰ ਹੈਗਾ ਸੀ, ਯਾਨੀ ਕਿ ਉਹਦੇ ਨਾਲ ਕੋਈ।
ਕੈ ਨਾ ਹੈਗਾ ਦੀ ਕਿਸੇ ਨੂੰ ਫੜਾਈ ਆਉਣੇ, ਮਤਲਬ
ਹੂੰ ਹੂੰ
ਅੱਛਾ।
ਪੌੜੀ ਤੇ ਚੜ੍ਹ ਕੇ ਨਾ ਕੈਮਰਾ ਵੀ, ਉਹ ਲੈਪਟਾਪ ਵੀ ਤੇ ਐਲ ਸੀ ਡੀ ਵੀ ਕਿਸੇ ਨੂੰ ਫੜਾਈ ਹੈ, ਉਹ ਮੁੜ ਕੇ ਨਹੀਂ ਦਿਖਿਆ।
ਹਾਂ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਸੀਸੀਟੀਵੀ ਕੈਮਰੇ ਜਿਹੜੀ ਫੋਟੋਜ਼ ਆਈਆਂ ਹੋਈਆਂ ਨੇ, ਉਹ 'ਚ ਲੱਗ ਰਿਹਾ ਵੀ ਬੰਦਾ ਭੇਤੀ ਹੈ, ਬੜੀ ਤਰੀਕੇ ਨਾਲ ਉਹਨੇ ਚੋਰੀ ਕੀਤੀ ਹੈ ਇੱਥੇ।
ਹਾਂ, ਬੜੇ ਆਰਾਮ ਨਾਲ ਕੱਟ ਕੇ ਲੈ ਗਿਆ, ਆਰਾਮ ਨਾਲ ਇਕੱਠੀ ਕਰੀਆਂ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ, ਆਰਾਮ ਨਾਲ ਤੁਰ ਕੇ ਸਾਰੀ ਮਤਲਬ ਫੈਕਟਰੀ 'ਚ ਮੋਬਾਈਲ ਦੀ ਲਾਈਟ ਲਾ ਕੇ ਚੈੱਕ ਕੀਤਾ।
ਹਾਂ। ਹੁਣ ਐਕਸੀਮੈਂਟ ਕਿੰਨਾ ਕੁ ਵੀ ਕਿੰਨੀ ਕੁ ਜਿਹੜੀਆਂ ਤਾਰਾਂ ਚੋਰੀ ਕੀਤੀਆਂ ਨੇ, ਕਿੰਨਾ ਕੁ ਉਹਨੇ ਨੁਕਸਾਨ ਕੀਤਾ ਤੁਹਾਡੀ ਜੋ?
ਜਿਹੜਾ ਸਮਾਨ ਲੈ ਕੇ ਜਾਓ ਤਾਂ ਚਾਲੀ ਪੰਜਾਹ ਹਜ਼ਾਰ ਦਾ ਹੈ,
ਹੂੰ
ਅੱਛਾ, ਜੋ ਵੈਲਡਿੰਗ ਸੈੱਟ ਦੀਆਂ ਮੈਨੂੰ ਕਹਿੰਦੇ ਨੇ ਤਾਰਾਂ।
ਪੰਤਾਲੀ ਪੰਜਾਹ ਹਜ਼ਾਰ ਦਾ ਮਤਲਬ। ਹਾਂ, ਜਿਹੜਾ ਉਹ ਮਸ਼ੀਨ ਦਾ ਕਰਕੇ ਪੰਜਾਹ ਹਜ਼ਾਰ ਰੁਪਏ ਦਾ, ਉਹ ਸਾਨੂੰ ਸਮਾਨ ਲੈਣਾ ਪਊਗਾ। ਉਹ ਲੈ ਕੇ ਨਹੀਂ ਗਿਆ, ਲੇਕਿਨ ਨੁਕਸਾਨ ਤਾਂ ਹੋ ਗਿਆ ਸਾਡਾ।
ਹੂੰ
ਤੋੜ ਭੰਨ ਜੋ ਵੀ ਆ, ਕ- ਕੱਟ।
ਹਾਂ, ਉਹ ਕੱਟ ਕੇ ਤਾਰਾਂ ਕੱਟ ਕੇ ਨਾ ਸੋਰਸ ਖਰਾਬ, ਮਤਲਬ ਨਵੀਂ ਪਵਾਉਣਾ।
ਵੀ ਉਹਨੇ ਉਹ ਤਾਂ ਮਹਿੰਗੀ ਆਈਟਮ ਹੈ ਯਾਨੀ ਕਿ ਉਹ।
ਅੱਛਾ।
ਹਾਂ, ਮਤਲਬ ਪੰਜਾਹ ਹਜ਼ਾਰ ਹੈ, ਬਾਕੀ ਹੋ ਸਕਦਾ ਵੱਧ ਵੀ ਲੱਗ ਜਾਏ, ਤਾਂ ਹੁਣ ਕੰਮ ਕਰਾ ਕੇ ਪਤਾ ਲੱਗੂ।
ਠੀਕ ਹੈ। ਤੇ ਪਹਿਲਾਂ ਵੀ ਕਦੀ ਕੋਈ ਇੱਥੇ ਚੋਰੀ ਹੋਈ ਹੈ ਜਾਂ ਪ- ਪਹਿਲੀ ਵਾਰੀ ਹੋਈ ਹੈ ਹੁਣ?
ਸਾਡੇ ਤਾਂ ਪਹਿਲੀ ਵਾਰੀ ਹੋਈ ਜੀ, ਪੱਚੀ ਸਾਲ ਹੋ ਗਏ
ਅੱਛਾ।
ਅੱਛਾ।
ਸਾਡੀ ਫੈਕਟਰੀ ਲਾਈ ਨੂੰ, ਇਹਨੂੰ ਪੰਦਰਾਂ ਸਾਲ ਹੋ ਗਏ, ਉਹ ਦੂਜੀ ਨਾਲ ਜਿਹੜੀ ਰੋਡ ਤੇ ਸਾਡੀ, ਉਹਨੂੰ ਪੱਚੀ ਸਾਲ ਹੋ ਗਏ ਪੂਰੇ, ਛੱਬੀਵਾਂ ਸਾਲ ਲੱਗਿਆ।
ਕੀ ਕੀ ਲੱਗਦਾ ਜੀ ਤੁਹਾਨੂੰ, ਕੋਈ ਕੋਈ ਜਾਣ ਕੋਈ ਹੈ ਜਾਣਕਾਰ ਵਾਲਾ ਸੀ ਜਾਂ ਕਿਵੇਂ?
ਵੀ ਜਾਣ ਪਛਾਣ ਦਾ ਜਾਂ ਕੋਈ ਭੇਤੀ ਦਾ ਕੰਮ ਹੈ ਜਾਂ ਕਿਵੇਂ?
ਦੇਖੋ ਜੀ, ਜਾਣ ਪਛਾਣ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਕਹਿੰਦੀ ਕਹੀਏ, ਨਾ ਸਾਨੂੰ ਕਦੇ ਕਿਸੇ ਨਾਲ ਕੋਈ ਲੜਾਈ ਝਗੜਾ ਹੈਗਾ ਵੀ ਕੋਈ ਲੜ ਕੇ ਗਿਆ ਜਾਂ ਕੋਈ ਉਹ ਹੁੰਦਾ ਵੀ ਚਲੋ
ਹਾਂ।
ਹੂੰ।
ਕਿਸੇ ਨਾਲ ਕੋਈ ਅੱਜ ਤੱਕ ਸਾਡਾ ਉਹ ਨਹੀਂ ਹੈਗਾ। ਪਰ ਇਹ ਵੀ ਸਾਡੇ ਉਰੇ ਘੱਗੇ 'ਚ ਦੋ ਤਿੰਨ ਮਹੀਨੇ ਪਹਿਲਾਂ ਕੰਬਾਈਨ ਫੈਕਟਰੀ 'ਚੋਂ ਉਦੋਂ ਵੀ ਲੀੜਾਂ ਚੋਰੀ ਹੋਈਆਂ ਉਹਨਾਂ ਦੀਆਂ।
ਹੂੰ। ਕੱਲੀਆਂ ਲੀਡਾਂ ਚੋਰੀ ਹੁੰਦੀਆਂ ਨੇ।
ਹਾਂ,
ਫੈਕਟਰੀ ਕਾਹਦੀ ਸੀਗੀ ਜੀ? ਕੀ ਕਿਹੜਾ ਮਤਲਬ ਮਟੀਰੀਅਲ ਇੱਥੇ ਜੋ ਵੀ ਕੀ ਤਿਆਰ ਹੁੰਦਾ ਸੀਗਾ ਇੱਥੇ?
ਕੰਬਾਈਨ ਤਿਆਰ ਹੁੰਦੀ ਜੀ ਇੱਥੇ ਪੂਰੀ।
ਅੱਛਾ।
ਜਿਹੜੀ ਨਾਲ ਲੱਗਵੀਂ ਫੈਕਟਰੀ 'ਚੋਂ ਹੈ, ਉੱਥੇ ਬਲੇਡ ਤਿਆਰ ਹੁੰਦਾ ਹੈ।
ਅੱਛਾ, ਬਲੇਡ ਤਿਆਰ ਹੁੰਦੇ
ਅੱਛਾ, ਬਲੇਡ ਤਿਆਰ ਹੁੰਦੇ।
ਹਾਂ,
ਨੇ, ਠੀਕ ਹੈ।
ਸਵੇਰੇ ਉਹਨਾਂ ਨੂੰ ਵੀ ਅੱਠ ਵਜੇ ਆਏ ਜਦੋਂ ਮੁੰਡੇ, ਉਹਦੀ ਪਤਾ ਲੱਗਿਆ। ਸਾਡੇ ਵੀ ਬੰਦੇ ਜਦੋਂ ਅੱਠ ਵਜੇ ਆਏ ਉਹਨਾਂ ਦੇ।
ਫੇਰ ਹੀ ਪਤਾ ਲੱਗਿਆ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਆਏ ਹੋ ਉਸ ਟਾਈਮ ਜਿੰਦਰੇ ਵਗੈਰਾ ਸਭ ਟੁੱਟੇ ਹੋਏ ਸੀਗੇ, ਖੁੱਲ੍ਹਾ ਸੀ।
ਹਾਂ, ਫੋਰਮੈਨ ਦਾ ਮੈਨੂੰ ਫੋਨ ਗਿਆ। ਹਾਂਜੀ ਹਾਂ, ਮਤਲਬ ਉਹ- ਉਹਨੇ ਜਦੋਂ ਗੇਟ ਖੋਲ੍ਹਿਆ ਨਾ, ਅਹ ਘੋੜੀ ਖਿੱਚ ਕੇ ਗੇਟ ਦੇ ਵਿਚਾਲੇ ਆ ਰਹੀ ਸੀ, ਗੇਟ ਖੁੱਲ੍ਹ ਨਹੀਂ ਰਿਹਾ ਸੀ, ਮਤਲਬ ਗੇਟ ਦੇ ਪਿੱਛੇ ਆ ਰਹੀ ਸੀ ਖਿੱਚ ਕੇ ਜਿਹਦੇ ਚੜ੍ਹਿਆ
ਹੂੰ।
ਅੱਛਾ, ਫੇਰ ਫੇਰ ਪੜਤਾਲ ਕੀਤੀ ਤੁਸੀਂ ਵੀ ਕਿ ਚੋਰੀ ਹੋਈ ਹੈ ਰਾਤ?
ਲੀਡ। ਹਾਂ, ਉਹ ਮੈਨੂੰ ਫੋਨ ਗਿਆ ਵੀ ਕਹਿੰਦਾ ਰਾਤ ਵੀ ਕੋਈ ਬਾਅਦ ਚ ਕਈ ਵਾਰੀ ਚਲੋ ਕੋਈ ਸਮਾਨ ਆਇਆ ਹੋਏ ਵੀ ਬੰਦੇ ਆਏ ਹੋਣ ਜਾਂ ਮੈਂ ਕਿਹਾ ਨਾ ਕੋਈ ਨਹੀਂ ਆਇਆ।
ਹੂੰ। ਤੇ ਉਰੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਦਾ ਕੋਈ ਇੰਤਜ਼ਾਮ ਨਹੀਂ ਤੁਸੀਂ ਕੀਤਾ ਹੋਇਆ?
ਨਹੀਂ, ਸਿਕਿਉਰਿਟੀ ਗਾਰਡ ਕਦੇ ਨਹੀਂ ਰੱਖਿਆ ਸੀ ਆਪਾਂ।
ਤੁਸੀਂ ਫਿਰ ਘੱਗੇ ਥਾਣੇ ਨੂੰ ਕੋਈ ਪ੍ਰਸ਼ਾਸਨ ਨੂੰ ਕੋਈ ਇਤਲਾਹ ਕੀਤੀ ਹੈ?
ਤਲਾਹ ਸਵੇਰੇ ਵੀ ਦਿੱਤੀ ਸੀ, ਉਹ ਆਇਆ ਸੀ ਐਸਆਈ ਗੁਰਮੀਤ ਸਿੰਘ ਜੀ,
ਅੱਛਾ, ਠੀਕ ਹੈ।
ਹੂੰ।
ਤੇ ਉਹ ਫੋਟੋ ਖਿੱਚ ਕੇ ਲੈ ਗਏ, ਲਿਖ ਕੇ ਲੈ ਗਏ, ਤੇ ਹੁਣ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ।
ਅੱਛਾ। ਅੱਛਾ।
ਠੀਕ।
ਐਸਐਸਓ ਸਾਹਿਬ ਮਿਲੇ ਨਹੀਂ, ਉਹ ਕਹਿੰਦੇ ਵੀ ਬਿਮਾਰ ਨੇ ਅੱਜ ਪਾਤੜਾਂ ਨੇ।
ਤੁਹਾਡੀ ਕੋਈ ਮੰਗ ਹੋਵੇ ਜਾਂ ਕੀ ਤੁਸੀਂ ਕਹਿਣਾ ਚਾਹੁੰਦੇ ਪ੍ਰਸ਼ਾਸਨ
ਮੰਗ ਤਾਂ ਇਹ ਵੀ ਮ- ਚਲੋ ਸਾਡਾ ਵੀ ਨੁਕਸਾਨ ਹੋ ਗਿਆ, ਕੱਲ੍ਹ ਪਹਿਲਾਂ ਵੀ ਕਈ ਬੰਦੇ ਦਾ ਨੁਕਸਾਨ ਹੋ ਗਿਆ, ਵੀ ਠੱਲ ਪੈਣੀ ਚਾਹੀਦੀ ਹੈ।
ਵੀ ਠੱਲ ਪੈਣੀ ਚਾਹੀਦੀ ਹੈ ਨਾ?
ਕੱਲ੍ਹ ਨੂੰ ਕਿਸੇ ਦਾ ਹੋਰ ਨੁਕਸਾਨ ਕਰਨਗੇ। ਕੱਲ੍ਹ ਨੂੰ ਜੇ ਅਸੀਂ ਸਭ ਮੰਨ ਲਓ ਕਿਸੇ ਕਾਰਨ ਉਰੇ ਅਸੀਂ ਚੌਂਕੀਦਾਰ ਵੀ ਰੱਖ ਲੈਂਦੇ ਹਾਂ, ਚੌਂਕੀਦਾਰ ਰਾਤ ਨੂੰ ਜਾਗਣਾ ਤਾਂ ਹੈ ਨਹੀਂ, ਸੌਣਾ ਹੀ ਹੈ।
ਹੂੰ।
ਕੱਲ੍ਹ ਨੂੰ ਚੌਂਕੀਦਾਰ ਨੂੰ ਵੀ ਕੁਛ ਕਰਕੇ ਬੰਦੇ ਦਾ ਹੀ ਨੁਕਸਾਨ ਕਰਕੇ ਅਸੀਂ ਕਿੱਥੋਂ ਭਰਾਂਗੇ?
ਚੌਂਕੀਦਾਰ ਦਾ ਵੀ ਕੋਈ ਨੁਕਸਾਨ ਕਰ ਸਕਦੇ ਨੇ।
ਸਾਨੂੰ ਇਸ ਚੀਜ਼ ਦਾ ਕੀ ਇਲਾਜ ਹੈ? ਮੰਨ ਲਓ ਹੁਣ ਅਗਲੇ ਅਹ, ਸੁੱਤਾ ਪਿਆ ਜੀ, ਸੁੱਤੇ ਪਏ ਨੂੰ ਦੋ ਡੰਡੇ ਵੀ ਮਾਰੋ, ਉੱਠ ਨਹੀਂ ਸਕਦਾ ਮੁੜ ਕੇ ਕੋਈ। ਆਣ ਸਾਰ ਸੁੱਤੇ ਪਏ ਨੂੰ ਕੋਈ ਡੰਡੇ ਦੋ ਮਾਰਦੇ, ਕਿੰਨਾ ਵੀ ਤਕੜਾ ਹੈ।
ਅੱਛਾ ਜੀ, ਬਿਲਕੁਲ ਜੀ।
ਔਰ ਉਹ ਜਾਂ ਊਂ ਕੋਈ ਸਾਡੇ ਤਾਂ ਲੋਹੇ ਦਾ ਸਮਾਨ ਹੈ, ਕੋਈ ਰਾਡ ਚੱਕੀ ਚ ਕੁਛ ਵੀ ਲੋਹਾ ਮਾਰ ਬੰਦੇ ਨੂੰ ਮਾਰ ਜੇ, ਚੌਕੀਦਾਰ ਤਾਂ ਸਾਨੂੰ ਉਦੋਂ ਹੀ ਮਹਿੰਗਾ ਪੈ ਜੂ।
ਠੀਕ।
ਕੱਲ੍ਹ ਨੂੰ ਕਿਸੇ ਨੇ ਥੋੜ੍ਹੀ ਸੁਣ।
ਲੈ ਕੇ ਨਹੀਂ ਗਿਆ ਜੀ।
ਤੁਸੀਂ ਦੇਖ ਸਕਦੇ ਹੋ ਇੱਥੋਂ ਤਾਰਾਂ ਵੀ ਜੋ ਵੱਢ ਕੇ ਸਿੱਟ ਗਿਆ, ਉਹਦਾ ਲੈ ਕੇ ਜਾਣ ਦਾ ਮੌਕਾ ਨਹੀਂ ਲੱਗਿਆ ਇੱਥੋਂ ਵੀ। ਇੱਕ ਨਾਲ ਹੀ ਬਲੇਡਾਂ ਵਾਲੀ ਫੈਕਟਰੀ, ਤਕਰੀਬਨ ਇੱਥੇ ਵੀ ਇੱਕ ਵਜੇ ਦੇ ਕ- ਤਕਰੀਬਨ ਇੱਥੇ ਚੋਰੀ ਕੀਤੀ ਗਈ ਹੈ। ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰ ਜ਼ਰੂਰ ਇੱਥੇ ਜੋ ਤਸਵੀਰਾਂ ਨੇ, ਇੱਥੇ ਦੀ ਤਸਵੀਰਾਂ ਜ਼ਰੂਰ ਦਿਖਾਣ। ਸੋ ਮੈਂ ਤੁਹਾਨੂੰ ਅੰਦਰ ਜੋ ਦਫ਼ਤਰ ਇੱਥੇ ਬਣਿਆ ਹੋਇਆ, ਤੁਹਾਨੂੰ ਉੱਥੇ ਵੀ ਦਫ਼ਤਰ 'ਚ ਵੀ ਮੈਂ ਤੁਹਾਨੂੰ ਲੈ ਕੇ ਜਾਵਾਂਗੀ ਕਿ ਇੱਥੇ ਕਿਹੜੀ ਕਿਹੜੀ ਕਿਸ ਕਿਸ ਚੀਜ਼ ਦੀ ਇੱਥੇ ਚੋਰੀ ਜੋ ਕੀਤੀ ਗਈ ਹੈ। ਸੋ ਕੈਮਰਾਮੈਨ ਨੂੰ ਜ਼ਰੂਰ ਕਹਾਂਗੀ ਵੀ ਇੱਕ ਵਾਰ ਜ਼ਰੂਰ ਸ਼ੋਟ ਇੱਥੇ ਮਾਰਨ। ਇਹ ਦਫ਼ਤਰ ਹੈ ਜਿੱਥੇ ਤੇ ਚੋਰੀ ਕੀਤੀ ਗਈ ਹੈ। ਬੜੇ ਆਰਾਮ ਨਾਲ ਜੋ ਚੋਰਾਂ ਨੇ ਤਰੀਕੇ ਨਾਲ ਇਹ ਦਫ਼ਤਰ ਨੂੰ ਖੋਲ੍ਹਿਆ ਏ। ਤੁਹਾਨੂੰ ਅਸੀਂ ਅੰਦਰ ਵੀ ਲੈ ਕੇ ਜਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ। ਸੋ ਆਪਣੇ ਵਿੱਚ ਇੱਥੇ ਫੋਰਮੈਨ ਨੇ ਵੀਰ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਕਿਹੜੀ ਕਿਹੜੀ ਇੱਥੇ ਜੋ ਚੋਰੀ ਕੀਤੀ ਗਈ ਹੈ ਇੱਥੇ। ਕੀ ਨਾਂ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅੱਛਾ, ਕਿੰਨੇ ਕਿੰਨੇ ਕੁ ਵਜੇ ਚੋਰੀ ਇੱਥੇ ਕੀਤੀ ਗਈ ਹੈ?
ਤਕਰੀਬਨ ਰਾਤ ਡੇਢ ਕੁ ਵਜੇ ਹੋਈ ਹੈ ਜੀ।
ਅੱਛਾ, ਕੀ ਕੁਛ ਨੁਕਸਾਨ ਇੱਥੇ ਆਪਣਾ ਹੋਇਆ ਹੈ?
ਨੁਕਸਾਨ ਮੈਨੂੰ ਇੱਕ ਲੈਪਟੋਪ ਲੈ ਗਏ ਹੈਗੇ ਅਤੇ ਇੱਕ ਐਲ ਸੀ ਡੀ ਲੈ ਗਏ ਅਤੇ ਇੱਕ ਇੱਧਰੋਂ ਆਪਣਾ ਅਲਮਾਰੀ 'ਚੋਂ ਕੋਈ ਬੈਗ ਲੈ ਗਏ ਕੱਢ ਕੇ ਜੀ, ਜਿਹਦੇ ਕਿ ਜ਼ਰੂਰੀ ਕੋਈ ਕਾਗਜ਼ਾਤ ਸੀਗੇ।
ਹੂੰ। ਅੱਛਾ, ਕੋਈ ਕੈਸ਼ ਵਗੈਰਾ ਕੁਛ?
ਕੈਸ਼ ਵਗੈਰਾ ਕੋਈ ਸੀ ਮੈਮ।
ਅੱਛਾ, ਇਹ ਫੈਕਟਰੀ ਬਲੇਡਾਂ ਵਾਲੀ ਹੈ ਤੇ ਦੂਜੀ ਫੈਕਟਰੀ ਕੰਬਾਈਨਾਂ ਵਾਲੀ ਹੈ, ਦੋਨੋਂ ਸਾਈਡ ਹੀ ਚੋਰੀ ਕੀਤੀ ਗਈ ਹੈ?
ਫੈਕਟਰੀ ਹੈ ਜੀ। ਦੂਜੀ ਕੰਬਾਈਨ ਵਾਲੀ ਹੈ। ਦੋਨੋਂ ਸਾਈਡ ਚੋਰੀ ਹੋਈ ਹੈ ਜੀ।
ਠੀਕ ਹੈ, ਕਿਉਂਕਿ ਤੁਹਾਨੂੰ ਕੀ ਲੱਗਦਾ, ਕਿਤੇ ਸ਼ੱਕ ਹੈ ਵੀ ਕਿਹਦਾ ਕੰਮ ਹੋ ਸਕਦਾ ਹੈ?
ਨਹੀਂ, ਸ਼ੱਕ ਤਾਂ ਮੈਨੂੰ ਕਿਸੇ ਨੇ ਕੰਮ ਦਾ ਚੋਰ 'ਤੇ ਹੀ ਹੈਗਾ ਜੀ।
ਕਿਉਂਕਿ ਜੋ ਸੀਸੀਟੀਵੀ ਕੈਮਰੇ 'ਚ ਫੋਟੋਜ਼ ਨਜ਼ਰ ਆਈਆਂ ਨੇ, ਉਹਨੂੰ ਦੇਖਣ ਨਾਲ ਇੰਝ ਲੱਗ ਰਿਹਾ ਕਿ ਜਿੱਦਾਂ ਕੋਈ ਭੇਤੀ ਦਾ ਕੰਮ ਹੋਵੇ, ਬੜੇ ਆਰਾਮ ਨਾਲ ਚੋਰੀ ਕਰ ਰਿਹਾ ਹੈ।
ਬਿਲਕੁਲ ਬਿਲਕੁਲ, ਮੈਂ ਕਿਸੇ ਭੇਤੀ ਦੇ ਕੰਮ ਹੈਗੇ ਜੀ ਇਹ।
ਪ੍ਰਸ਼ਾਸਨ ਨੂੰ ਤੁਸੀਂ ਇਹਦੇ ਮਤਲਬ
ਹਾਂਜੀ ਹਾਂ, ਪ੍ਰਸ਼ਾਸਨ ਮੈਂ ਦਰਖਾਸਤ ਦੇ ਦਿੱਤੀ ਹੈ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਤਾਂ ਮੇਰੇ ਇਹੀ ਕੰਮ ਕਰਦੇ ਵੀ ਚੋਰੀਆਂ ਨੂੰ ਠੱਲ੍ਹ ਪਾਈ ਜਾਵੇ ਜੀ, ਲੋਕਾਂ ਦਾ ਨੁਕਸਾਨ ਹੋ ਰਿਹਾ ਜੀ, ਨੁਕਸਾਨ ਹੋਣ ਤੋਂ ਬਚਾਇਆ ਜਾਵੇ ਜੀ।
ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਤੁਹਾਨੂੰ ਸਾਰੀ ਅਸੀਂ ਜੋ ਫੈਕਟਰੀ ਦੀ ਕਵਰਿੰਗ ਕਰਵਾਈ ਹੈ। ਸੋ ਕਿੱਦਾਂ ਚੋਰਾਂ ਨੇ ਬੜੀ ਆਰਾਮ ਨਾਲ, ਸੀਸੀਟੀਵੀ ਕੈਮਰੇ 'ਚ ਵੀ ਫੋਟੋਆਂ ਆਈਆਂ ਨੇ, ਬੜੀ ਬਰੀਕੀ ਨਾਲ, ਬੜੀ ਆਰਾਮ ਨਾਲ ਉਹਨਾਂ ਨੇ ਚੋਰੀ ਕੀਤੀ ਹੈ। ਪੌੜੀ ਜੋ ਬਲੇਡ ਫੈਕਟਰੀ ਹੈ, ਉਹਦੇ ਅੰਦਰ ਇੱਥੇ ਪੌੜੀ ਵੀ ਬਣੀ ਹੋਈ ਹੈ, ਜੋ ਚੋਰ ਨੇ ਬੜੀ ਆਰਾਮ ਨਾਲ ਇੱਥੇ ਪੌੜੀ ਚੜ੍ਹੇ ਨੇ। ਸੋ ਦੂਜੇ ਸਾਈਡ ਜਿਹੜੀ ਕੰਬਾਈਨ ਵਾਲੀ ਫੈਕਟਰੀ, ਉਹਦੇ ਅੰਦਰ ਜਾ ਕੇ ਉਹਨਾਂ ਨੇ ਬੜੀ ਤਰੀਕੇ ਨਾਲ, ਬੜੀ ਬਰੀਕੀ ਨਾਲ ਉਹ ਚੋਰੀ ਕੀਤੀ ਹੈ। ਸੋ ਤੁਹਾਨੂੰ ਸਾਰੀ ਅਸੀਂ ਫੈਕਟਰੀ, ਦੋਨੋਂ ਹੀ ਫੈਕਟਰੀਆਂ ਦੀ ਤੁਹਾਨੂੰ ਅਸੀਂ ਕਵਰਿੰਗ ਕਰਵਾਈ ਹੈ ਕਿ ਜੋ ਇਹ ਚੋਰ ਚੋਰੀ ਕਰਦੇ ਨੇ ਰਾਤ ਨੂੰ, ਬਾਰਾਂ ਇੱਕ ਵਜੇ ਦੀ ਸ਼ਾਇਦ ਗੱਲ ਹੈ, ਜੋ ਇਹ ਠੱਲ ਪੈਣੀ ਚਾਹੀਦੀ। ਤਕਰੀਬਨ ਜੋ ਚੋਰਾਂ ਦੇ ਹੌਸਲੇ ਨੇ ਉਹ ਬੁਲੰਦ ਹੁੰਦੇ ਜਾ ਰਹੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਆਪਾਂ ਕਹਿ ਲਈਏ ਕਿਤੇ ਜਾਂ ਠੰਡਾ ਪੈ ਰਿਹਾ ਪ੍ਰਸ਼ਾਸਨ ਇਹਨਾਂ ਨੂੰ ਫੜਨ ਲਈ ਵੀ। ਸੋ ਆਪਾਂ ਪ੍ਰਸ਼ਾਸਨ ਨੂੰ ਵੀ ਇਹ ਕਹਾਂਗੇ ਆਹ ਚੀਜ਼ਾਂ ਉੱਤੇ ਗੌਰ ਕੀਤੀ ਜਾਵੇ ਬੜੀ ਬਰੀਕੀ ਨਾਲ, ਤਾਂ ਕਿ ਜੋ ਚੋਰਾਂ ਉੱਤੇ ਹੈ, ਜੋ ਇਹ ਚੋਰੀਆਂ ਵਾਰਦਾਤਾਂ ਹੋ ਰਹੀਆਂ, ਉਹਤੇ ਠੱਲ ਪੈ ਸਕੇ।
ਸਾਹਮਣੇ ਉਹਨੂੰ ਨਹੀਂ ਪਤਾ ਕੌਣ ਹੈ, ਮਤਲਬ ਉਹ ਤਾਂ ਬਾਅਦ ਚ ਰੌਲਾ ਪਿਆ ਫਿਰ।